ਭਗਵੰਤ ਮਾਨ ਸਰਕਾਰ ਜਿੱਥੇ ਨੌਜਵਾਨਾਂ ਨੂੰ ਨੌਕਰੀ ਵੰਡ ਕੇ ਬਹੁਤ ਵੱਡੀ ਰਾਹਤ ਦੇ ਰਹੀ ਹੈ, ਉੱਥੇ ਨੌਜਵਾਨਾਂ ਦੇ ਹੌਸਲੇ ਵੀ ਬੁਲੰਦ ਹੋ ਰਹੇ ਨੇ। ਤੁਸੀਂ ਦੇਖ ਸਕਦੇ ਹੋ, ਇਹ ਨੌਜਵਾਨ ਜਿਹੜਾ ਹੈਗਾ ਆ, ਸੋ ਗੋਡੀਂ ਹੱਥ ਲਾਇਆ ਭਗਵੰਤ ਮਾਨ ਦੇ। ਇਹ ਪਿੰਡ ਸਤੌਜ ਤੋਂ ਹੀ ਆ। ਭਗਵੰਤ ਮਾਨ ਸਾਹਿਬ ਨੂੰ ਦੱਸਦਾ ਕਿ ਇਹ ਸਤੌਜ ਤੋਂ ਹੀ ਆ। ਸੋ ਇਹ ਤੁਸੀਂ ਦੇਖ ਸਕਦੇ ਹੋ, ਨੌਜਵਾਨਾਂ ਨੂੰ ਬਹੁਤ ਵੱਡੀ ਰਾਹਤ ਜਿਹੜੀ ਹੈਗੀ ਆ, ਉਹ ਨੌਕਰੀਆਂ ਵੰਡ ਕੇ ਦਿੱਤੀ ਜਾ ਰਹੀ ਹੈ, ਜੋ ਪਿਛਲੇ ਸਰਕਾਰਾਂ ਦੇ ਵਿੱਚ ਨਦਾਰਦ ਦੇਖੀ ਜਾ ਰਹੀ ਸੀ। ਨੌਜਵਾਨ ਨੌਕਰੀਆਂ ਲਈ ਤੜਫ ਰਹੇ ਸਨ। ਅੱਜ ਨਵ ਨਿਯੁਕਤ ਕੋਆਪਰੇਟਿਵ ਸੁਸਾਇਟੀਆਂ ਲਈ 275 ਇੰਸਪੈਕਟਰ ਜਿਹੜੇ ਹੈਗੇ ਆ, ਉਹਨਾਂ ਨੂੰ ਨਿਯੁਕਤੀ ਪੱਤਰ ਦੇ ਕੇ ਉਹਨਾਂ ਨੂੰ ਨਿਯੁਕਤ ਕੀਤਾ ਗਿਆ ਹੈਗਾ। ਸੋ ਨੌਜਵਾਨਾਂ ਦੇ ਚਿਹਰੇ ਤੇ ਖੁਸ਼ੀ ਤੁਸੀਂ ਦੇਖ ਸਕਦੇ ਹੋ। ਇਹਦੇ ਵਿੱਚ ਬਹੁਤ ਸਾਰੀਆਂ ਲੜਕੀਆਂ ਨੂੰ ਵੀ ਇੰਸਪੈਕਟਰ ਨਿਯੁਕਤ ਕੀਤਾ ਗਿਆ ਹੈਗਾ। ਸੋ ਇਹ ਤਸਵੀਰਾਂ ਜਿਹੜੀਆਂ ਹੈਗਾ ਚੰਡੀਗੜ੍ਹ ਤੋਂ ਲਾਈਵ ਦੇਖ ਰਹੇ ਹੋ ਤੁਸੀਂ।
ਦੀਕਸ਼ਾ ਗਰਗ, ਮਨਪ੍ਰੀਤ ਸਿੰਘ ਜੋਸਨ, ਗੀਤਾਂਜਲੀ ਵਰਮਾ, ਜਸ਼ਨ ਕੁਮਾਰ, ਰਾਘਵ ਭਾਰਦਵਾਜ, ਚਰਨਪ੍ਰੀਤ ਸਿੰਘ, ਖੁਸ਼ਮਨਪ੍ਰੀਤ ਸਿੰਘ, ਰੁਪਿੰਦਰ ਸਿੰਘ, ਨਰਿੰਦਰਪਾਲ ਸਿੰਘ, ਨਰਿੰਦਰਪਾਲ ਸਿੰਘ, ਬਲਵੰਤ ਸਿੰਘ, ਹਰਮਨਪ੍ਰੀਤ ਕੌਰ ਗਿੱਲ, ਉਰਮਨਪ੍ਰੀਤ ਸਿੰਘ, ਸਿਮਰਨ ਤੇ ਅਮਰਿੰਦਰ ਕੌਰ। ਸਰ, ਅਮਰਿੰਦਰ ਕੌਰ ਦੂਜੀ ਨਿਯੁਕਤੀ ਲੈ ਰਹੀ ਹੈ। ਇਹ ਸੰਗਰੂਰ ਜ਼ਿਲ੍ਹੇ ਨਾਲ ਸੰਬੰਧਿਤ ਹੈ ਜੀ। ਇਸ ਤੋਂ ਪਹਿਲਾਂ ਵੀ ਇਹ ਸਹਿਕਾਰਤਾ ਵਿਭਾਗ 'ਚ ਬਤੌਰ ਕਲਰਕ ਸੇਵਾਵਾਂ ਨਿਭਾ ਰਹੀ ਹੈ। ਹੁਣ ਇੱਕ ਗਰੁੱਪ ਫੋਟੋ ਹੋਵੇਗੀ। ਉਮੀਦਵਾਰਾਂ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਨੀਚੇ ਅੱਗੇ ਆ ਜਾਣ।
ਨਵੀਆਂ ਖਬਰਾਂ ਦੇ ਅਪਡੇਟ ਲਈ ਸਾਡਾ ਬੀਬੀਸੀ International Radio YouTube channel subscribe ਜ਼ਰੂਰ ਕਰੋ ਤੇ ਘੰਟੀ ਦਾ ਬਟਨ ਜ਼ਰੂਰ ਨੱਪੋ ਤਾਂ ਕਿ ਅਗਲੀ ਅਪਡੇਟ ਮਿਲਦੀ।